ਭਾਰਤੀ ਹਾਕਮਾਂ ਵੱਲੋਂ ਸਿੱਖੀ ਦੇ ਕੇਂਦਰ ਸ੍ਰੀ ਦਰਬਾਰ ਸਾਹਿਬ ਉੱਤੇ ਕੀਤੇ ਗਏ ਫੌਜੀ ਹਮਲੇ ਨੂੰ ਭਾਵੇਂ ਹਿੰਦ ਤੇ ਪੰਜਾਬ ਦੀ ਜੰਗ ਵੀ ਕਿਹਾ ਜਾਂਦਾ ਹੈ, ਜੋ ਕਿ ਭੂਗੋਲਿਕ ਪਰਿਸਥਿਤੀਆਂ ਅਨੁਸਾਰ ਠੀਕ ਵੀ ਹੈ, ਪਰ ਇਸ ਦੀ ਸਿਰਫ਼ ਇੰਨੀ ਕੁ ਵਿਆਖਿਆ ਹੀ ਸੰਪੂਰਨ ਨਹੀਂ ਹੈ। ਭੂਗੋਲਿਕ ਹੱਦਾਂ ਅੰਦਰਲੀਆਂ ਦੋ ਕੌਮਾਂ ਦੀ ਜੰਗ ਦੇ ਨਾਲ-ਨਾਲ ਇਹ ਇੱਕ ਵਿਚਾਰਧਾਰਕ ਜੰਗ ਵੀ ਸੀ ਤੇ ਹੈ। ਇਹ ਦੋ ਵਿਚਾਰਧਾਰਾਵਾਂ ਦੇ ਟਕਰਾਅ ਦੀ ਇੱਕ ਸਿਖਰ ਕਹੀ ਜਾ ਸਕਦੀ ਹੈ। ਇੰਦਰਾ ਗਾਂਧੀ ਦਿੱਲੀ ਦੇ ਤਖ਼ਤ ਤੇ ਬਹਿ ਕੇ ਮਹਿਜ਼ ਹਿੰਦੁਸਤਾਨ ਤੇ ਹਕੂਮਤ ਹੀ ਨਹੀਂ ਸੀ ਕਰ ਰਹੀ, ਬਲਕਿ ਉਸ ਵਿਚਾਰਧਾਰਾ ਦੀ ਨੁਮਾਇੰਦਗੀ ਵੀ ਕਰ ਰਹੀ ਸੀ, ਜਿਹੜੀ ਵਿਚਾਰਧਾਰਾ ਐਲਾਨੀਆ ਕਹਿੰਦੀ ਹੈ ਕਿ ਬ੍ਰਾਹਮਣ ਤੋਂ ਬਿਨਾਂ ਹੋਰ ਕੋਈ ਮਨੁੱਖ ਮਨੁੱਖ ਮੰਨੇ ਜਾਣ ਦਾ ਹੱਕਦਾਰ ਨਹੀਂ। ਭਾਵ ਕਿ ਜਿਹੜਾ ਬ੍ਰਾਹਮਣਾਂ ਦੇ ਪਰਿਵਾਰ 'ਚ ਨਹੀਂ ਜੰਮਿਆ, ਉਹ ਮਨੁੱਖਾ ਜਨਮ ਵਿੱਚ ਆ ਕੇ ਵੀ ਮਨੁੱਖ ਮੰਨੇ ਜਾਣ ਦਾ ਹੱਕਦਾਰ ਨਹੀਂ ਹੈ। ਦੂਜੇ ਪਾਸੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਉਸ ਵਿਚਾਰਧਾਰਾ ਦੀ ਨੁਮਾਇੰਦਗੀ ਕਰ ਰਹੇ ਸਨ, ਜਿਹੜੀ ਵਿਚਾਰਧਾਰਾ ਐਲਾਨੀਆ ਕਹਿੰਦੀ ਹੈ ਕਿ ਮਨੁੱਖਾ ਜਾਤ ਨੂੰ ਬਰਾਬਰ ਇੱਕੋ ਹੀ ਸਮਝਿਆ ਜਾਣਾ ਚਾਹੀਦਾ ਹੈ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਉਹ ਵਿਚਾਰਧਾਰਾ ਜਿਹੜੀ ਜਾਤ ਪਾਤ ਦੇ ਨਾਂ ਤੇ ਆਪਣੇ ਆਪ ਨੂੰ ਉੱਚਾ ਸਮਝਣ ਵਾਲੇ ਭਾਈਚਾਰੇ ਨੂੰ ਫਿਟਕਾਰਾਂ ਪਾਉਂਦੀ ਹੋਈ ਕਹਿੰਦੀ ਹੈ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚੱਲੇ ਬਹੁਤ ਵੇਕਾਰਾ। ਇਸ ਲਈ ਇਹ ਵਿਚਾਰਧਾਰਕ ਟਕਰਾਅ ਸੀ, ਟੱਕਰ ਹੋਣੀ ਅਟੱਲ ਸੀ, ਇਹ ਹੋਣੀ ਹੀ ਸੀ। ਜੂਨ 1984 ਦੇ ਘੱਲੂਘਾਰੇ ਨੂੰ ਅਸੀਂ ਇੱਕ ਟਕਰਾਅ ਦੀ ਸਿਖਰ ਤੇ ਕਹਿ ਸਕਦੇ ਹਾਂ, ਸ਼ੁਰੂਆਤ ਨਹੀਂ। ਇਸ ਟਕਰਾਅ ਦੀ ਸ਼ੁਰੂਆਤ ਤਾਂ ਉਦੋਂ ਹੀ ਹੋ ਗਈ ਸੀ ਜਦੋਂ ਗੁਰੂ ਨਾਨਕ ਸਾਹਿਬ ਨੇ ਬਾਲ ਉਮਰੇ ਜਨੇਊ ਪਾਉਣ ਤੋਂ ਨਾਂਹ ਕਰਦੇ ਹੋਏ ਕਹਿ ਦਿੱਤਾ ਸੀ ਕਿ ਮੈਂ ਹਿੰਦੂ ਨਹੀਂ। ਇਹ ਟਕਰਾਅ ਤਾਂ ਉਦੋਂ ਹੀ ਆਰੰਭ ਹੋ ਗਿਆ ਸੀ ਜਦੋਂ ਗੁਰੂ ਨਾਨਕ ਸਾਹਿਬ ਨੇ ਬ੍ਰਾਹਮਣ ਦੇ 33 ਕਰੋੜ ਦੇਵੀ ਦੇਵਤਿਆਂ ਨੂੰ ਨਕਾਰ ਕੇ ਉਹਨਾਂ ਦੇ ਬੁੱਤਾਂ ਨੂੰ ਵੀ ਨਕਾਰ ਦਿੱਤਾ ਤੇ ਤੁਰੇ ਫਿਰਦੇ ਬੁੱਤ ਬ੍ਰਾਹਮਣ ਦੇਵਤੇ ਨੂੰ ਵੀ ਨਕਾਰ ਦਿੱਤਾ ਸੀ। ਪਰ ਉਦੋਂ ਬ੍ਰਾਹਮਣੀ ਵਿਚਾਰਧਾਰਾ ਕੋਲ ਸੱਤਾ ਦੀ ਤਾਕਤ ਨਹੀਂ ਸੀ। ਫਿਰ ਵੀ ਬ੍ਰਾਹਮਣੀ ਮੱਤ ਦੇ ਪੈਰੋਕਾਰ ਤੇ ਪ੍ਰਤੀਨਿਧ ਮੁਗਲਾਂ ਤੋਂ ਲੈ ਕੇ ਅੰਗਰੇਜ਼ਾਂ ਤੱਕ ਹਰ ਹਕੂਮਤ ਨੂੰ ਸਿੱਖਾਂ ਵਿਰੁੱਧ ਵਰਤਣ ਦੇ ਯਤਨ ਕਰਦੇ ਹੀ ਰਹੇ। ਪਰ ਜਦੋਂ 1947 ਤੋਂ ਬਾਅਦ ਇੱਕ ਦੇਸ਼ ਦੀ ਸੱਤਾ ਹੀ ਉਹਨਾਂ ਦੇ ਹੱਥ ਆ ਗਈ, ਤਾਂ ਉਹਨਾਂ ਨੇ ਕਿਸੇ ਨਾ ਕਿਸੇ ਬਹਾਨੇ ਨਾਲ ਫੌਜ ਸ੍ਰੀ ਹਰਿਮੰਦਰ ਸਾਹਿਬ ਤੇ ਚੜ੍ਹਾਉਣੀ ਹੀ ਚੜ੍ਹਾਉਣੀ ਸੀ ਤੇ ਅਖੀਰ ਉਹਨਾਂ ਫੌਜ ਚੜ੍ਹਾ ਦਿੱਤੀ। ਇਸ ਮੌਕੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਅਤੇ ਉਹਨਾਂ ਦੇ ਜਾਂਬਾਜ਼ ਸਾਥੀ ਸਿੰਘਾਂ ਨੇ ਗੁਰਮਤਿ ਵਿਚਾਰਧਾਰਾ ਦੀ ਬਹੁਤ ਹੀ ਸੱਚੀ ਤੇ ਸੁਚੱਜੀ ਨੁਮਾਇੰਦਗੀ ਕਰਦੇ ਹੋਏ ਇੱਕ ਲਾਸਾਨੀ ਜੰਗ ਲੜੀ। ਬ੍ਰਾਹਮਣੀ ਮੱਤ ਦੀ ਨੁਮਾਇੰਦਗੀ ਕਰਦੇ ਹਾਕਮਾਂ ਤੇ ਉਹਨਾਂ ਦੀਆਂ ਫੌਜਾਂ ਨੇ ਪਾਵਨ ਪਰਕਰਮਾ ਦੇ ਅੰਦਰ ਜੋ ਜ਼ੁਲਮ ਤੇ ਕੁਕਰਮ ਕੀਤੇ, ਉਸ ਪਿਛਲੇ ਅੰਤਰੀਵ ਮੰਤਵ ਦੀ ਨਿਸ਼ਾਨਦੇਹੀ ਤਾਂ ਅਫਜ਼ਲ ਅਹਿਸਨ ਰੰਧਾਵਾ ਨੇ ਪੰਜਾਬ ਦੀ ਪ੍ਰਤੀਨਿਧਤਾ ਕਰਦੇ ਹੋਏ ਵੀ ਇਹਨਾਂ ਸ਼ਬਦਾਂ ਵਿੱਚ ਕਰ ਦਿੱਤੀ ਸੀ। ਅੱਜ ਤਪਦੀ ਭੱਠੀ ਬਣ ਗਿਆ ਮੇਰਾ ਸਗਲੇ ਵਾਲਾ ਪੈਰ, ਅੱਜ ਵੈਰੀਆਂ ਕੱਢ ਵਿਖਾਲਿਆ, ਹਾਏ ਪੰਜ ਸਦੀਆਂ ਦਾ ਵੈਰ। ਇੰਦਰਾ ਗਾਂਧੀ ਅਤੇ ਉਸ ਦੀ ਫੌਜ ਬ੍ਰਾਹਮਣੀ ਵਿਚਾਰਧਾਰਾ ਦੀ ਸਰਦਾਰੀ ਨੂੰ ਫੇਰ ਸਥਾਪਤ ਕਰਨ ਲਈ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾਵਰ ਹੋਈ ਸੀ ਤੇ ਜਿਹੜੇ ਗੁਰੂ ਵੱਲੋਂ ਨਿਰਧਾਰਤ ਖੰਡੇ ਧਾਰ ਮਾਰਗ ਤੇ ਨੰਗੇ ਪੈਰੀਂ ਚੱਲ ਕੇ ਸਰਦਾਰ ਬਣੇ ਸਨ, ਉਹਨਾਂ ਨੇ ਆਪਣੀ ਜਾਂਬਾਜ਼ੀ ਦੇ ਨਾਲ ਇਹ ਫਿਰ ਸਿੱਧ ਕਰ ਦਿੱਤਾ ਕਿ ਸਰਦਾਰੀ ਕਦੇ ਹਕੂਮਤਾਂ ਦੀ ਮੁਥਾਜ ਨਹੀਂ ਹੁੰਦੀ। ਇਸ ਮੌਕੇ ਜੋ ਲਾਸਾਨੀ ਜੰਗ ਲੜੀ ਗਈ, ਉਸ ਜੰਗ ਦਾ ਹਾਲ ਪਾਠਕਾਂ ਤੱਕ ਪਹੁੰਚਾਉਣ ਲਈ ਲੇਖਕ ਨੇ ਉਹਨਾਂ ਸਿੰਘਾਂ ਨਾਲ ਮੁਲਾਕਾਤਾਂ ਕੀਤੀਆਂ, ਜਿਹੜੇ ਇਸ ਜੰਗ ਦਾ ਇੱਕ ਹਿੱਸਾ ਸਨ। ਉਹਨਾਂ ਵੱਲੋਂ ਕਹੀ ਕੋਈ ਵੀ ਗੱਲ ਹੋਰ ਕਿਤੋਂ ਸੁਣੀ ਸੁਣਾਈ ਗੱਲ ਨਾਲੋਂ ਵਧੇਰੇ ਮਹੱਤਵ ਰੱਖਦੀ ਹੈ। ਇਸ ਘੱਲੂਘਾਰੇ ਬਾਰੇ ਜੇ ਵਿਸਤਾਰ ਨਾਲ ਜਾਣਨਾ ਚਾਹੁੰਦੇ ਹੋ ਤਾਂ ਕਿਤਾਬ ਘੱਲੂਘਾਰਾ ਜੂਨ 1984 ਜ਼ਰੂਰ ਪੜ੍ਹੋ। ਇਸ ਦੀ ਕੀਮਤ 360 ਰੁਪਏ ਹੈ। ਤੁਸੀਂ ਨੰਬਰ 9855831284 ਤੇ ਗੂਗਲ ਪੇ ਰਾਹੀਂ ਪੈਸੇ ਤੇ ਐਡਰੈਸ ਭੇਜ ਕੇ ਘਰ ਬੈਠੇ ਹੀ ਡਾਕ ਰਾਹੀਂ ਇਹ ਕਿਤਾਬ ਪ੍ਰਾਪਤ ਕਰ ਸਕਦੇ ਹੋ।